ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਡੈਮੋਕਰੇਟਿਕ ਟੀਚਰਸ ਫਰੰਟ ਦੇ ਵੱਲੋਂ ਇੱਕ ਡੈਲੀਗੇਟਸ ਦੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਪੰਜਾਬ ਦੇ 21 ਜ਼ਿਲ੍ਹਿਆਂ ਤੋਂ 700 ਦੇ ਕਰੀਬ ਡੈਲੀਗੇਟਸ ਦੇ ਵੱਲੋਂ ਹਿੱਸਾ ਲਿਆ ਗਿਆ ਤੇ ਇਸ ਦੇ ਵਿੱਚ ਪਿਛਲੇ ਵਰ੍ਹਿਆਂ ਦੇ ਦੌਰਾਨ ਜੋ ਸਫਲਤਾ ਇਸ ਮੋਰਚੇ ਨੇ ਹਾਸਲ ਕੀਤੀ, ਉਸ ਦਾ ਮੁਲਾਂਕਣ ਕੀਤਾ ਗਿਆ ਤੇ ਅੱਗੇ ਆਉਣ ਵਾਲੀਆਂ ਜਿਹੜੀਆਂ ਨਵੀਆਂ ਸਮੱਸਿਆਵਾਂ ਨੇ ਜਾਂ ਜਿਹੜੀਆਂ ਮੰਗਾਂ ਨੇ, ਉਸ ਨੂੰ ਲੈ ਕੇ ਵਿਚਾਰ ਚਰਚਾ ਹੋਈ ਹੈ, ਜਿਸ ਦੇ ਵਿੱਚ ਕਿ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ, ਇਸ ਦੇ ਨਾਲ ਹੀ 2020 ਤੋਂ ਬਾਅਦ ਜਿਹੜੇ ਨਵੇਂ ਸਕੇਲ ਬਣਾਏ ਗਏ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਤਾਂ ਤਮਾਮ ਮੰਗਾਂ ਤੇ ਚਰਚਾ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਲਈ ਰਣਨੀਤੀ ਵੀ ਘੜੀ ਗਈ ਹੈ। ਦਰਅਸਲ ਹਰ 3 ਸਾਲਾਂ ਬਾਅਦ ਡੈਮੋਕਰੇਟਿਕ ਟੀਚਰ ਫਰੰਟ ਦੀ ਇਹ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਕਿ ਜਿਹੜੀਆਂ ਮੰਗਾਂ ਨੇ ਉਸ ਦਾ ਮੁਲਾਂਕਣ ਕੀਤਾ ਜਾਂਦਾ ਹੈ ਤੇ ਅਗਲੀ ਰਣਨੀਤੀ ਘੜੀ ਜਾਂਦੀ ਹੈ। ਇਸੇ ਨੂੰ ਲੈ ਕੇ ਇੱਥੇ ਬਠਿੰਡਾ ਦੇ ਵਿੱਚ ਮੀਟਿੰਗ ਹੋਈ ਹੈ ਤੇ ਇਸੇ ਦਰਮਿਆਨ ਅਗਲੀ ਕਿਹੜੀ ਰਣਨੀਤੀ ਤਿਆਰ ਕੀਤੀ ਗਈ ਹੈ, ਉਸ ਬਾਬਤ ਆਖਰ ਐਸੋਸੀਏਸ਼ਨਸ ਦੇ ਜਿਹੜੇ ਆਗੂ ਨੇ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਇਹ ਸਕੂਲ ਅਧਿਆਪਕ ਨੇ ਜਿਹੜੇ ਸਰਕਾਰੀ, ਉਹਨਾਂ ਦੇ ਅਧਿਆਪਕਾਂ ਦੀ ਜਥੇਬੰਦੀ ਹੈ ਤੇ ਅੱਜ ਇੱਥੇ ਸੂਬੇ ਦਾ ਡੈਲੀਗੇਟ ਇਜਲਾਸ ਹੋ ਰਿਹਾ। ਇਹ ਲਗਭਗ ਕੋਈ 700 ਦੇ ਕਰੀਬ ਜਿਹੜੇ ਡੈਲੀਗੇਟ ਨੇ ਪੰਜਾਬ ਦੇ 21 ਜ਼ਿਲ੍ਹਿਆਂ ਤੋਂ, ਉਹ ਇੱਥੇ ਪਹੁੰਚੇ ਹੋਏ ਨੇ। ਅਧਿਆਪਕਾਂ ਦੀ ਇਹ ਸਭ ਤੋਂ ਵੱਧ ਸਰਗਰਮ ਤੇ ਖਾੜਕੂ ਅਧਿਆਪਕ ਜਥੇਬੰਦੀ ਆ। ਅੱਜ ਅਸੀਂ ਇੱਥੇ ਬਹੁਤ ਸਾਰੀਆਂ ਵਿਚਾਰਾਂ ਨੇ ਜਿਹੜੀਆਂ ਉਹ ਕਰ ਰਹੇ ਹਾਂ।
ਕਿਹੜੇ ਮਸਲੇ ਜਿਹੜੇ ਵਿਚਾਰੇ ਗਏ?
ਦੇਖੋ, ਮਸਲੇ ਇਹਦੇ 'ਚ ਇਹ ਆ ਕਿ DTF ਦਾ ਜਿਹੜਾ ਇਜਲਾਸ ਆ, ਉਹ ਹਰ 3 ਸਾਲ ਬਾਅਦ ਹੁੰਦਾ ਤੇ ਉਸ ਦੇ ਵਿੱਚ ਅਸੀਂ ਪਿਛਲੇ 3 ਤੋਂ 4 ਸਾਲ ਦੇ ਵਿੱਚ ਜਿੰਨੀਆਂ ਵੀ ਸੰਘਰਸ਼ ਕੀਤੇ ਨੇ, ਉਹਨਾਂ ਦਾ ਮੁਲਾਂਕਣ ਕਰ ਰਹੇ ਆ। ਕਈ ਮਸਲੇ ਅਸੀਂ ਹੱਲ ਕਰਵਾ ਚੁੱਕੇ ਆ, ਕਈ ਰਹਿ ਗਏ, ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਦਾ ਮਾਮਲਾ ਜਾਂ ਪੰਜਾਬ ਦੇ ਵਿੱਚ ਜੁਲਾਈ 2020 ਤੋਂ ਬਾਅਦ ਨਵੇਂ ਸਕੇਲ ਥੋਪ ਦਿੱਤੇ ਗਏ, ਉਹ ਰੱਦ ਕਰਵਾ ਕੇ ਪੰਜਾਬ ਦੇ ਸਕੇਲ ਬਹਾਲ ਕਰਵਾਉਣ ਦਾ ਮਾਮਲਾ। ਇਸੇ ਢੰਗ ਨਾਲ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕੇਂਦਰ ਸਰਕਾਰ ਨਾਲ ਮਿਲ ਕੇ ਨਵੀਂ ਸਿੱਖਿਆ ਨੀਤੀ 2020 ਆ ਜਿਹੜੀ, ਉਹ ਲਾਗੂ ਕਰ ਰਹੀ ਆ ਤੇ ਉਸ ਦੇ ਖਿਲਾਫ ਲੜਾਈ ਬਣਾਉਣ ਦਾ ਮਾਮਲਾ। ਤਾਂ ਇਹ ਸਾਰੇ ਮਾਮਲਿਆਂ ਦੇ ਉੱਪਰ ਜਿਹੜੀਆਂ ਮੰਗਾਂ ਰਹਿ ਗਈਆਂ, ਉਹਨਾਂ ਦੇ ਉੱਪਰ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ। ਤੇ ਬਾਕੀ ਜਿਹੜਾ ਇਹ ਜਥੇਬੰਦਕ ਇਜਲਾਸ ਹੁੰਦਾ, ਇਸ ਦੇ ਵਿੱਚ ਸਾਡੇ ਜਿਹੜੇ ਡੈਲੀਗੇਟਸ ਨੇ, ਉਹ ਇੱਥੇ ਆਪਣੇ ਵਿਚਾਰ ਚਰਚਾ ਦੇ ਵਿੱਚ ਹਿੱਸਾ ਵੀ ਲੈਂਦੇ ਨੇ ਤੇ ਉਸ ਵਿਚਾਰ ਚਰਚਾ ਤੋਂ ਬਾਅਦ ਅਸੀਂ ਮੁਲਾਂਕਣ ਕਰਕੇ ਅਗਲੇ ਜਿਹੜੇ ਭਵਿੱਖੀ ਕਾਰਜ ਨੇ, ਉਹ ਮਿੱਥਦੇ ਆ।
ਕੋਈ ਅਗਲੀ ਸੰਘਰਸ਼ ਵਾਸਤੇ ਵੀ ਰਣਨੀਤੀ ਤਿਆਰ ਕੀਤੀ ਗਈ?
ਦੇਖੋ, ਅੱਜ ਇੱਥੇ ਇਹ ਹੋਣਾ ਕਿ ਇਸ ਵਿਚਾਰ ਚਰਚਾ ਤੋਂ ਬਾਅਦ ਜਥੇਬੰਦੀ ਦੇ ਸੰਵਿਧਾਨ ਤੇ ਵੀ ਚਰਚਾ ਕਰਾਂਗੇ ਤੇ ਜਿਹੜੀ ਜਥੇਬੰਦੀ ਦੀ ਨਵੀਂ ਸਕੱਤਰੇਤ ਆ, ਆਗੂ ਨੇ ਜਿਹੜੇ ਸੂਬਾ ਕਮੇਟੀ ਆ, ਉਹ ਚੁਣੀ ਜਾਣੀ ਆ ਤੇ ਇਸ ਦੇ ਵਿੱਚ ਲਾਜ਼ਮੀ ਤੌਰ ਤੇ ਜਿਹੜੇ ਅਗਲੇ ਸੰਘਰਸ਼ ਨੇ, ਉਹ ਖਾਸ ਤੌਰ ਤੇ ਜਿਵੇਂ ਵਿਭਾਗੀ ਮਸਲੇ ਨੇ, ਉਹਨਾਂ ਨੂੰ ਲੈ ਕੇ ਸਰਕਾਰ ਨੂੰ ਅਸੀਂ ਘੇਰਨਾ ਕਿਵੇਂ ਆ, ਉਸ ਦਾ ਵੀ ਐਲਾਨ ਕਰਾਂਗੇ। ਹੁਣ ਸਰਕਾਰ ਆ ਜਿਹੜੀ, ਦੇਖੋ 2.5 ਸਾਲ ਹੋ ਚੁੱਕੇ ਨੇ, ਮੁਲਾਜ਼ਮਾਂ ਦਾ ਪ੍ਰੋਬੇਸ਼ਨ ਕਿਸੇ ਸਮੇਂ 2 ਸਾਲ ਹੁੰਦਾ ਸੀ, ਤਾਂ ਸਰਕਾਰ ਆਪਣਾ ਪਰਖ ਸਮਾਂ ਜਿਹੜਾ ਉਹ ਲੰਘਾ ਚੁੱਕੀ ਆ ਤੇ ਇਸ ਪਰਖ ਸਮੇਂ ਦੇ ਵਿੱਚ ਮੁਲਾਜ਼ਮਾਂ ਲਈ ਕੀਤਾ ਕੁਛ ਨਹੀਂ।
ਪੈਨਸ਼ਨ ਦਾ ਮਾਮਲਾ, ਪੁਰਾਣੇ ਸਕੇਲਾਂ ਦਾ ਮਾਮਲਾ, ਤਰੱਕੀਆਂ ਦਾ ਮਾਮਲਾ, ਡੀਏ ਦਾ ਮਾਮਲਾ, ਏਸੀਪੀ ਦਾ ਮਾਮਲਾ। ਕਹਿਣ ਦਾ ਮਤਲਬ ਇਹ ਆ ਕਿ ਜੋ ਸਾਡੇ ਮੰਗ ਪੱਤਰ ਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਮੰਗਾਂ ਹੁੰਦੀਆਂ ਸੀ, ਉਹ ਹੁਣ ਵੀ ਜਿਉਂ ਦੀਆਂ ਤਿਉਂ ਕਾਇਮ ਨੇ। ਇਸ ਕਰਕੇ ਅਗਲੇ ਸੰਘਰਸ਼ਾਂ ਦਾ ਵੀ ਇੱਥੇ ਐਲਾਨ ਕਰਾਂਗੇ। ਆ ਹੁਣ ਜਿਹੜੀਆਂ ਜਿਮਨੀ ਚੋਣਾਂ ਦੇ ਵਿੱਚ ਇਹ ਜਾਣਗੇ, ਉੱਥੇ ਜਾ ਕੇ ਵੀ ਇਹਨਾਂ ਨੂੰ ਘੇਰਾਂਗੇ ਤੇ ਜਿਹੜੀ ਸਾਡੀ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਆ, ਉਹਦੇ ਵੱਲੋਂ ਜਿਹੜੀਆਂ ਮੁਲਾਜ਼ਮਾਂ ਦੀਆਂ ਵਿੱਤੀ ਮੰਗਾਂ ਨੂੰ ਲੈ ਕੇ ਐਜੀਟੇਸ਼ਨ ਕੀਤੇ ਜਾਣਗੇ, ਉਹਨਾਂ ਦਾ ਵੀ ਅਸੀਂ ਹਿੱਸਾ ਬਣਾਂਗੇ।
ਇੱਕ ਨਵਾਂ ਮਸਲਾ ਸਾਹਮਣੇ ਆਇਆ ਹੈਗਾ ਕਿ ਜਿਹੜੇ ਅਧਿਆਪਕਾਂ ਨੇ ਕੋਈ ਕੰਮ ਕਰਾਏ ਸੀ ਸਕੂਲਾਂ ਦੇ ਤੇ ਉਹਨਾਂ ਦੀ ਪੇਮੈਂਟ ਅਜੇ ਅੜੀ ਖੜੀ ਹੈ ਤੇ ਜਿਹੜੀ ਪੇਮੈਂਟ ਆਈ ਸੀਗੀ, ਉਹ ਵਾਪਸ ਵੀ ਸਰਕਾਰ ਨੇ ਲੈ ਲਈ ਹੈ।
ਦੇਖੋ, ਸਾਨੂੰ ਲੱਗਦਾ ਵੀ ਇਹਦੇ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਦੀ ਦੋਨਾਂ ਦੀ ਨਾਕਾਮੀ ਆ। ਇਹ ਪਹਿਲੀ ਵਾਰੀ ਹੋਇਆ ਕਿ ਗ੍ਰਾਂਟਾਂ ਭੇਜੀਆਂ ਹੋਈਆਂ ਸਕੂਲਾਂ ਦੇ ਵਿੱਚ ਅੱਧ ਵਿਚਾਲੇ ਵਾਪਸ ਲੈ ਲਈਆਂ ਹੋਣ। ਤੇ ਹੋਇਆ ਇਹ ਆ ਕਿ ਅਧਿਆਪਕ ਆ ਜਿਹੜਾ ਉਹ ਮੁਜਰਮ ਬਣਾਤਾ। ਮੁਜਰਮ ਇਸ ਤਰੀਕੇ ਨਾਲ ਬਣਾ ਲਿਆ ਕਿ ਅਧਿਆਪਕ ਨੇ ਜਦੋਂ ਗ੍ਰਾਂਟਾਂ ਆ ਗਈਆਂ, ਆਨਲਾਈਨ ਦਿਖਾਈ ਦਿੰਦੀਆਂ ਸੀ, ਤਾਂ ਉਹਨਾਂ ਨੇ ਖਰਚ ਕੇ, ਉਧਾਰ ਲੈ ਕੇ ਦੁਕਾਨਦਾਰਾਂ ਤੋਂ, ਕਿਸੇ ਹੋਰ ਮਟੀਰੀਅਲ ਵਾਲਿਆਂ ਤੋਂ ਜਿਹੜਾ ਕੰਮ ਸੀ ਸਕੂਲਾਂ 'ਚ ਸ਼ੁਰੂ ਕਰ ਲਿਆ ਤੇ ਇਧਰੋਂ ਸਰਕਾਰ ਨੇ ਗ੍ਰਾਂਟਾਂ ਵਾਪਸ ਲੈ ਲਈਆਂ। ਤਾਂ ਇਸ 'ਚ ਸਾਨੂੰ ਲੱਗਦਾ ਵੀ ਦੇਖੋ, ਕੇਂਦਰ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਜਿਹੜੀ ਕੇਂਦਰ ਸਰਕਾਰ ਬਾਂਹ ਮਰੋੜ ਰਹੀ ਆ ਪੰਜਾਬ ਸਰਕਾਰ ਦੀ ਕਿ ਜੇ ਤੁਸੀਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਦੇ ਪ੍ਰੋਗਰਾਮ ਨੇ, ਜਿਵੇਂ ਪੀਐਮ ਸ਼੍ਰੀ ਆ, Prime Minister Schools for Rising India, ਕਿ ਉਹ ਤੁਸੀਂ ਜੇ ਨਹੀਂ ਲਾਗੂ ਕਰਦੇ, ਤੁਹਾਡੀਆਂ ਗ੍ਰਾਂਟਾਂ ਦੇ ਉੱਪਰ ਰੋਕ ਲਗਾਵਾਂਗੇ, ਇਹ ਸਾਨੂੰ ਲੱਗਦਾ ਠੀਕ ਨਹੀਂ ਹੈਗਾ। ਤੇ ਪੰਜਾਬ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿ ਤੁਸੀਂ ਦੇਖੋ ਕਿ ਹੁਣ ਆਹ ਗ੍ਰਾਂਟਾਂ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਅੜਨ ਦੀ ਥਾਂ, ਦੇਖੋ, ਇਹਨਾਂ ਦੇ ਆਗੂ ਗ੍ਰਿਫਤਾਰ ਹੁੰਦੇ ਨੇ, ਉਦੋਂ ਜਾ ਕੇ ਤਾਂ ਦਿੱਲੀ ਧਰਨਾ ਲਾਉਂਦੇ ਨੇ। ਜੇ ਪੰਜਾਬ ਦੇ ਸਕੂਲਾਂ ਦੀਆਂ ਗ੍ਰਾਂਟਾਂ ਵਾਪਸ ਹੋਈਆਂ, ਜੇ ਪੰਜਾਬ ਦੇ ਉੱਪਰ ਕੇਂਦਰ ਆਪਣੀ ਸਿੱਖਿਆ ਨੀਤੀ ਥੋਪ ਰਿਹਾ, ਜੇ ਪੰਜਾਬ ਦੇ ਸਿਲੇਬਸ ਦੀ ਭੰਨ ਤੋੜ ਕੀਤੀ ਜਾ ਰਹੀ ਆ, ਉਸ ਤੇ ਜਾ ਕੇ ਕਿਉਂ ਨਹੀਂ ਧਰਨਾ ਲਗਾਉਂਦੇ? ਇਸ ਕਰਕੇ ਇਹ ਸਾਰੇ ਮਾਮਲੇ ਦਰਪੇਸ਼ ਨੇ। ਅਸੀਂ ਇੱਥੇ ਭਵਿੱਖੀ ਕਾਰਜ ਨੇ ਜਿਹੜੇ ਐਕਸ਼ਨਾਂ ਦੇ ਰੂਪ ਦੇ ਵਿੱਚ ਇੱਥੇ ਐਲਾਨ ਕਰਾਂਗੇ।
ਕੇਂਦਰ ਸਰਕਾਰ ਦੇ ਆਗੂਆਂ ਨੇ ਵੀ ਪਿਛਲੇ ਦਿਨ ਕਿਹਾ ਸੀ ਵੀ ਜਿਹੜਾ ਕੇਂਦਰ ਵੱਲੋਂ ਕੋਈ ਪੈਸਾ ਭੇਜਿਆ ਜਾਂਦਾ, ਉਹਦਾ ਦੁਰਉਪਯੋਗ ਕੀਤਾ ਜਾਂਦਾ, ਤਾਂ ਕਰਕੇ ਸਖਤਾਈ ਕੀਤੀ ਜਾਂਦੀ।
ਦੇਖੋ, ਲੜਾਈ ਇਹਨਾਂ ਦੀ ਸਿਰਫ ਚੌਧਰ ਦੀ ਤੇ ਵੋਟਾਂ ਦੀ ਆ, ਸਪਸ਼ਟ ਕਰਦੇ ਆ। ਇਹ ਕਹਿੰਦੇ ਨੇ ਕਿ ਪੀਐਮ ਸ਼੍ਰੀ ਨਹੀਂ ਲਾਗੂ ਕੀਤੀ ਤਾਂ ਸਾਡੀਆਂ ਗ੍ਰਾਂਟਾਂ ਰੋਕੀਆਂ ਨੇ। ਅਸਲ 'ਚ ਗੱਲ ਇਹ ਆ ਕਿ ਜਿਹੜੀ ਪੀਐਮ ਸ਼੍ਰੀ ਆ, ਉਹ ਹੈਗੀ ਆ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਵਾਸਤੇ। ਨਵੀਂ ਸਿੱਖਿਆ ਨੀਤੀ ਤਾਂ ਇਹ ਪਹਿਲਾਂ ਹੀ ਲਾਗੂ ਕਰ ਰਹੇ ਨੇ। ਇਹਨਾਂ ਨੇ ਜਿਹੜੀਆਂ ਚਾਰ ਚਿੱਠੀਆਂ ਲਿਖੀਆਂ ਨੇ ਸਾਡੇ ਸਕੱਤਰ ਨੇ ਕੇਂਦਰ ਨੂੰ, ਉਸ 'ਚ ਕਹਿ ਰਹੇ ਨੇ ਕਿ ਤੁਹਾਡੀ ਨਵੀਂ ਸਿੱਖਿਆ ਨੀਤੀ 2020 ਅਸੀਂ ਆਲਰੇਡੀ ਲਾਗੂ ਕਰ ਰਹੇ ਹਾਂ, ਕਿ ਤੁਸੀਂ ਪੀਐਮ ਸ਼੍ਰੀ ਸਾਡੇ ਤੇ ਨਾ ਲਗਾਓ। ਪੀਐਮ ਸ਼੍ਰੀ ਤੋਂ ਇਸ ਕਰਕੇ ਇਨਕਾਰ ਨਹੀਂ ਕਿ ਨਵੀਂ ਸਿੱਖਿਆ ਨੀਤੀ ਤੋਂ ਪਰਹੇਜ਼ ਆ, ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੇ ਨੇ। ਗੱਲ ਇਹ ਆ ਕਿ ਇੱਥੇ ਇਹਨਾਂ ਨੂੰ ਲੱਗਦਾ ਵੀ ਸਾਡਾ ਜਿਹੜਾ ਏਜੰਡਾ ਉਹ ਅੱਗੇ ਵਧੇ, ਕਿ ਜਦੋਂ ਸਕੂਲ ਆਫ ਐਮੀਨੈਂਸ ਦੇ ਰੂਪ 'ਚ ਅਸੀਂ ਲਾਗੂ ਕਰ ਦਈਏ ਸਿੱਖਿਆ ਨੀਤੀ, ਉਹਦੇ ਨਾਂ ਤੇ ਵੋਟਾਂ ਬਟੋਰ ਲਈਏ। ਦੇਖੋ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਕਿ ਜਿਹੜੀ ਸਿੱਖਿਆ ਇਹ ਤਜਰਬਿਆਂ ਦੀ ਮਾਰੀ ਹੋਈ ਆ। ਪਿਛਲੀਆਂ ਸਰਕਾਰਾਂ ਵੇਲੇ ਕਿਸੇ ਸਕੂਲ ਤੇ ਆਦਰਸ਼ ਸਕੂਲ ਦਾ ਟੈਗ ਲਗਾਤਾ, ਕਿਸੇ ਤੇ ਮੈਰੀਟੋਰੀਅਸ ਸਕੂਲ ਦਾ ਟੈਗ ਲਗਾਤਾ, ਇਹਨਾਂ ਨੇ ਸਕੂਲ ਆਫ ਐਮੀਨੈਂਸ ਜਾਂ ਹੋਰ ਟੈਗ ਲਗਾਤੇ।
ਸਾਨੂੰ ਲੱਗਦਾ ਵੀ ਸਿੱਖਿਆ ਜਿਹੜੀ ਉਹ ਬਰਾਬਰ ਤੇ ਸਮਾਨ ਹੋਣੀ ਚਾਹੀਦੀ ਆ। ਸਾਰੇ ਦੇ ਸਾਰੇ ਸਕੂਲ ਮਿਆਰੀ ਹੋਣੇ ਚਾਹੀਦੇ ਨੇ, ਸਾਰੇ ਐਮੀਨੈਂਟ ਹੋਣੇ ਚਾਹੀਦੇ ਨੇ, ਸਾਰੇ ਮੈਰੀਟੋਰੀਅਸ, ਸਾਰੇ ਆਦਰਸ਼ ਹੋਣੇ ਚਾਹੀਦੇ ਨੇ। ਜਿਹੜਾ ਇਹ ਵਿਤਕਰੇ ਆਧਾਰਿਤ ਮਾਡਲ ਖੜਾ ਕੀਤਾ ਜਾਂਦਾ ਕਿ ਕੁਝ ਸਕੂਲਾਂ ਨੂੰ ਵਧੀਆ ਬਣਾਉਣਾ, ਇਹ ਠੀਕ ਨਹੀਂ ਹੈਗਾ। ਇਹ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਤੇ ਹੁਣ ਵਾਲੀ ਸਰਕਾਰ ਵੀ ਉਹਨੂੰ ਜੋਰਾਂ ਸ਼ੋਰਾਂ ਨਾਲ ਕਰ ਰਹੀ ਹੈ।
ਲਾਸਟ ਸਵਾਲ ਆ, ਸਰਕਾਰਾਂ ਦੋਨੋਂ ਹੀ ਆਪਣੇ ਨਾਮ ਥੱਲੇ ਸਕੂਲਾਂ ਦੀ ਜਿਹੜੀ ਵੋਟ ਰਿਪੋਰਟ ਦੀ ਗੱਲ ਕਰਦੀਆਂ, ਜੇ ਭਰਤੀ ਦੀ ਬਹੁਤ ਵੱਡੀ ਕਮੀ ਆ ਟੀਚਰਾਂ ਦੀ, ਉਹਨੂੰ ਚੱਕ ਕੇ ਉਧਰ ਲਾ ਦਿੱਤਾ ਜਾਂਦਾ, ਉਹਨੂੰ ਉਧਰ ਲਾ ਦਿੱਤਾ ਜਾਂਦਾ, ਭਰਤੀ ਨਹੀਂ ਨਵੀਂ ਕੀਤੀ ਜਾਂਦੀ।
ਦੇਖੋ, ਬਿਲਕੁਲ ਅਸਲ ਦੇ ਵਿੱਚ ਤਾਂ ਇਹ ਆ ਕਿ ਜਿਹੜੀ ਨੀਤੀਆਂ ਨੇ ਨਿੱਜੀਕਰਨ ਦੀਆਂ, ਉਹਦੇ ਤਹਿਤ ਇਹਨਾਂ ਨੇ ਮਹਿਕਮਿਆਂ ਦੀ ਆਕਾਰ ਘਟਾਈ ਕੀਤੀ ਆ, ਇੱਕ ਦੂਜੇ ਤੋਂ ਵੱਧ ਕੇ ਕੀਤੀ ਆ। ਪੋਸਟਾਂ ਨਵੀਆਂ ਤਾਂ ਕੀ ਕੱਢਣੀਆਂ ਸੀ, ਜਿਹੜੀਆਂ ਪੁਰਾਣੀਆਂ ਸੀ ਉਹਨਾਂ ਦੇ ਉੱਪਰ ਵੀ ਛਾਂਗੀ ਮਾਰੀ ਆ। ਤੁਸੀਂ ਦੇਖੋ ਕਿ ਹੁਣ ਹਜ਼ਾਰਾਂ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਨੇ। ਪੰਜਾਬ ਦੇ ਵਿੱਚ 700 ਦੇ ਕਰੀਬ ਪ੍ਰਿੰਸੀਪਲ ਨੇ ਜਿਹੜੀਆਂ, ਉਹਨਾਂ ਦੀਆਂ ਪੋਸਟਾਂ ਖਾਲੀ ਨੇ। 7 ਤੋਂ 8 ਹਜ਼ਾਰ ਦੇ ਕਰੀਬ ਲੈਕਚਰਾਰਾਂ ਦੀਆਂ ਪੋਸਟਾਂ ਖਾਲੀ ਨੇ। ਇਸੇ ਢੰਗ ਨਾਲ ਮਾਸਟਰ ਕੇਡਰ ਦੀਆਂ, ETT ਦੀਆਂ, C&B ਦੀਆਂ, ਹਰੇਕ ਤਰ੍ਹਾਂ ਦੀਆਂ, ਚੌਥੇ ਜਿਹੜੇ ਆਪਣੇ ਕਲਾਸ 4 ਨੇ, ਚੌਂਕੀਦਾਰ ਨੇ, ਉਹਨਾਂ ਦੀਆਂ ਪੋਸਟਾਂ ਖਾਲੀ ਨੇ, ਹੈਡਮਾਸਟਰਾਂ ਦੀਆਂ ਪੋਸਟਾਂ ਖਾਲੀ ਨੇ। ਇਸ ਕਰਕੇ ਪੋਸਟਾਂ ਖਾਲੀ ਨੇ, ਬੇਰੁਜ਼ਗਾਰ ਹੈਗੇ ਨੇ, ਉਹ ਟੈਂਕੀਆਂ ਤੇ ਚੜ੍ਹਦੇ ਫਿਰਦੇ ਨੇ। ਜਿਹੜੀ ਟੈਂਕੀਆਂ ਤੇ ਜਾ ਕੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਖੇਖਣ ਕਰਦੇ ਸੀ ਕਿ ਬਈ ਤੁਸੀਂ ਨੀਚੇ ਉਤਰੋ, ਸਾਡੀ ਸਰਕਾਰ ਆਊ, ਤੁਹਾਨੂੰ ਨੌਕਰੀਆਂ ਦੇਵਾਂਗੇ। ਹੁਣ ਤਾਂ ਤੁਹਾਡੀ ਸਰਕਾਰ ਆ ਗਈ, ਤੁਸੀਂ ਆਪਣਾ ਪ੍ਰੋਬੇਸ਼ਨ ਵੀ ਪੂਰਾ ਕਰ ਲਿਆ ਤੇ ਸਾਨੂੰ ਲੱਗਦਾ ਵੀ ਇਹ ਪ੍ਰੋਬੇਸ਼ਨ ਆ ਜਿਹੜਾ, ਇਹ ਉਹ ਉਹਨਾਂ ਦਾ ਫੇਲ ਸਾਬਤ ਹੋਇਆ। ਅੱਜ ਦੀ ਜਿਹੜਾ ਇੱਥੇ ਅਸੀਂ ਕਰ ਰਹੇ ਹਾਂ ਡੈਲੀਗੇਟ ਇਜਲਾਸ, ਇਹ 'ਚ ਵੀ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਇਸ ਸਰਕਾਰ ਨੂੰ ਹੁਣ 2.5 ਸਾਲ, ਅਸੀਂ ਪਹਿਲਾਂ ਵੀ ਨਹੀਂ ਵੈਸੇ ਇਹਨੂੰ ਘੇਰਦੇ ਰਹੇ ਹਾਂ, ਪਰ ਅਗਲੇ 2.5 ਸਾਲ ਦੇ ਵਿੱਚ ਇਹਨਾਂ ਨੂੰ ਹੁਣ ਸੰਘਰਸ਼ ਦੇ ਮੈਦਾਨ ਦੇ ਵਿੱਚ ਘੇਰਾਂਗੇ, ਪੁੱਛਾਂਗੇ ਤੁਸੀਂ ਆਹ ਮਸਲੇ ਕਿਉਂ ਨਹੀਂ ਹੱਲ ਕੀਤੇ।